ਗੱਗੀ, ਇਹ ਬੱਕਰੀ ਹੁਣ ਸੂਈ ਹੋਈ ਆ ਬਈ?
ਹਾਂ ਬਾਈ।
ਕਦੋਂ ਕਦੀ ਸੂਈ ਹੋਈ ਆ? ਅੱਛਾ ਬਈ।
ਇਹ ਸੂਈ ਸੀ 17 ਜਨਵਰੀ ਨੂੰ।
17 ਜਨਵਰੀ ਨੂੰ।
ਤਾਂ ਅੱਜ ਹੁਣ ਕਿਹੜੀ ਤਰੀਕ ਆ? ਘੱਟੋ ਘੱਟ ਇਹਨੂੰ 10 ਮਹੀਨੇ ਤੇ 2 ਮਹੀਨਿਆਂ ਦੀ, 1.75 ਮਹੀਨੇ ਦੀ ਗੱਭਣ ਵੀ ਹੋ ਗਈ ਇਹ।
ਕ੍ਰਾਸ ਹੋ ਗਈ।
ਅਜੇ 2 ਲੀਟਰ, 1.75 ਲੀਟਰ ਦੁੱਧ ਵੀ ਇਹਦੇ ਥੱਲੇ।
ਚੋਲਾ ਖੋਲ ਦੇ।
ਚੋਲਾ ਹਾਂ ਖੋਲੋ, ਕੋਈ ਚੱਕਰ ਨਹੀਂ।
ਠੀਕ ਹੈਗਾ 2-2.5 ਲੀਟਰ ਹੈ।
ਲੈ। ਕੋਈ ਚੱਕਰ ਨਹੀਂ, ਐ ਵੀ ਨਹੀਂ ਹੈਗੀਆਂ।
ਆ ਹੁਣ ਚਾਹ ਨੂੰ ਵੀ ਚੋਲੀ।
ਲੈ, ਇਹੋ ਜੀ ਵੀ ਕੋਈ ਗੱਲ ਨਹੀਂ।
ਅੱਛਾ, ਚੋਈ ਆ ਹੁਣ?
ਲੈ ਦੇਖ, ਐਨ ਦਿਖਾ ਚੱਡਾ, ਲੈ।
10 ਮਹੀਨੇ ਦੀ ਸੂਈ ਹੋਈ ਆ ਫਿਰ ਤਾਂ।
ਕੋਈ ਚੱਕਰ ਨਹੀਂ, ਲੈ ਦੇਖ ਲੈ, ਤੈਨੂੰ
ਠੀਕ ਹੈ, ਅਜੇ 2-2.5 ਲੀਟਰ ਦੁੱਧ ਹੈਗਾ।
2 ਲੀਟਰ, 2.5 ਵੀ ਨਹੀਂ ਕਹਿੰਦੇ ਆਪਾਂ, 2 ਲੀਟਰ,
ਬੱਕਰੀ ਦੱਸ ਰਹੀ ਆ।
ਅੱਛਾ, ਦੋ ਆ ਦੋ।
2 ਲੀਟਰ ਹੈਗਾ ਇਹ।
ਉਹ ਵੀਰੇ ਚੱਡੇ ਹੀ ਦੱਸ ਰਿਹਾ ਇਹਦਾ ਵੀ ਦੁੱਧ ਹੈਗਾ ਇਹਦੇ ਥੱਲੇ। ਜੇ ਦੁੱਧ ਨਾ ਹੋਵੇ ਇੰਨਾ ਕੁ ਹੋਊਗਾ, ਇੰਨਾ ਕੁ। ਹਮੇ ਇਹ ਗੱਲ ਚੱਡਾ ਦੱਸ ਰਿਹਾ।
ਇਹਨੇ ਕਿੰਨੇ ਬੱਚੇ ਕਿੰਨੇ ਦਿੱਤੇ ਸੀ ਬਾਈ?
ਬੱਚੇ ਦੋ ਬੱਕਰੇ ਦਿੱਤੇ ਸੀ।
ਦੋ ਬੱਕਰੇ ਦਿੱਤੇ ਸੀ। ਅੱਛਾ
ਹੁਣ ਇਹਦੇ ਮੰਨ ਕੇ ਚੱਲ ਜਿੰਨਾ ਇਹਦੇ ਚੱਡੇ 'ਚ ਦੁੱਧ ਆ, ਉਨਾ ਇਹਦੇ ਥਣਾਂ 'ਚ ਨਹੀਂ ਹੈਗਾ।
ਅੱਛਾ।
ਅਜੇ ਟਾਈਮ ਵੀ ਰਹਿੰਦਾ 3-4 ਘੰਟੇ ਚੋਣ ਦੇ ਵਿੱਚ।
ਹਾਂ, ਇਹ ਜਿਹੜਾ ਚੱਡਾ ਦਿਖਾ ਰਹੀ ਹੈ ਚੋ ਇੰਨਾ ਕੁ ਕਰ ਜਾਣਾ ਇਹਨੇ ਜਦੋਂ
ਅਜੇ ਕਦੋਂ 7 ਵਜੇ, 6:30, 7 ਵਜੇ।
ਹੂੰ ਹੂੰ ਅੱਛਾ,
ਚੋਣ ਲੱਗ ਗਏ। ਠੀਕ ਆ। ਹਾਂ, ਜਿੰਨਾ ਚਿਰ ਇਹਨੂੰ ਚੋਂਦੇ ਨਹੀਂ ਉਨਾ ਚਿਰ ਐਂ ਰਹੂ ਇਹਦਾ ਚੱਡਾ। ਇਹਨੂੰ ਦੁੱਧ ਚੱਡੇ 'ਚ ਰੱਖਦੇ ਆ, ਥਣਾਂ 'ਚ ਘੱਟ।
ਇਹ ਮਤਲਬ ਜਦੋਂ ਚੋਲੀ ਇਹ ਇੰਨਾ ਕੀ ਰਹਿ ਜਾਣਾ, ਛੋਟਾ ਜਿਹਾ,
ਹਾਂ,
ਛੋਟਾ ਜਿਹਾ ਰਹਿ ਜੂ।
ਛੋਟਾ ਜਿਹਾ ਰਹਿਣਾ ਜਮਾ
ਛੋਟਾ ਜਿਹਾ ਥਣ ਰਹਿ ਜਾਣਾ ਇਹਦਾ, ਜਮੀ ਛੋਟੇ ਛੋਟੇ ਐ ਸੁੱਕ ਜਾਣਾ। ਦੇਖ ਬੱਕਰੀ ਦੀ ਬਲੈਟ ਦੇਖ,
ਗੋਸ਼ਤ ਨਹੀਂ ਹੈਗਾ ਚੱਡਿਆਂ 'ਚ।
ਠੀਕ ਹੈ।
ਲੰਬਾਈ ਦਾ ਦੇਖ ਤੂੰ ਬੱਕਰੀ ਦੀ
ਜਾਣਕਾਰੀ ਵਾਸਤੇ ਜਿਹੜੀ ਗੱਲ ਹੈ ਨਾ, ਜੜਤੀ ਵਾਲਾ ਜਿਹੜਾ ਉਹ ਜੜਿਆ ਹੋਇਆ ਸਾਰੇ ਪਾਸੇ, ਟੁੱਟਮਾ ਚੱਡਾ ਨਹੀਂ।
ਹਾਂ, ਟੁੱਟਵਾਂ ਚੱਡਾ ਨਹੀਂ ਹੈਗਾ ਨਾ।
ਦੇਖ।
ਤੋਕੜਪਣ ਦਿਖਾ ਵੀ ਰਹੀ ਹੈ ਬੱਕਰੀ, ਸਮਝ ਵਾਲਾ ਸਮਝ ਜਾਂਦਾ ਵੀ ਹਾਂ ਤੋਕੜ ਹੋਈ ਵੀ ਹੈ ਬੱਕਰੀ, ਪਰ ਤੋਕੜ ਹੋ ਕੇ ਵੀ ਵਧੀਆ ਦੁੱਧ ਆ।
ਬਾਕੀ ਬੱਕਰੀ ਦੇ
ਚੱਡਾ ਜੜਤੀ ਵਾਲਾ ਇਹਦਾ।
ਠੀਕ ਹੈ।
ਸਨੱਖਪਣਾ ਦਿਖਾ ਯਾਰ, ਸਾਰੇ ਪਾਸਿਓਂ ਓਕੇ ਆ ਜਮਾਂ। ਦੇਖ ਲੈ, ਕਿਸੇ ਪਾਸਿਓਂ ਐ ਨਹੀਂ ਹੈਗੀ ਵੀ ਖੁੰਝੀ ਹੋਈ ਆ ਬੱਕਰੀ। ਲੈ ਹਾਂ, ਇਹ ਗੱਲ ਇਹੋ ਜੀ ਗੱਲ ਨਹੀਂ ਹੈਗੀ ਕਿਸੇ ਪਾਸਿਓਂ ਬੱਕਰੀ।
ਇਹ ਹਜੇ ਕਿੰਨਾ ਟਾਈਮ ਦੁੱਧ ਦਊ ਹਜੇ?
ਅਜੇ ਮਹੀਨਾ, ਘੱਟੋ ਘੱਟ ਮਹੀਨਾ ਦਾ ਦਊ, ਉੱਪਰ ਵੀ ਜਾਊ,
ਮਹੀਨਾ?
ਮਹੀਨੇ ਤੋਂ ਵੀ ਉੱਪਰ ਟੱਪੂ ਯਾਰ, 2-1.5 ਮਹੀਨਾ ਬੱਕਰੀ ਦਊ ਡੇਕ ਦੇ ਹਿਸਾਬ ਨਾਲ।
ਮਹੀਨਾ ਤਾਂ ਪੱਕਾ ਵਾ। ਮੱਘਰ ਤੱਕ ਦਊ ਯਾਰ ਇਹ, ਮੱਘਰ ਤੱਕ ਦਊ, ਕੱਟਾ ਸਾਰਾ ਦੇ ਕੇ ਮੱਘਰ ਅੱਧੇ ਮੱਘਰ ਤੱਕ ਦੇ ਸਕਦੀ,
ਸਮਝ ਗਿਆ ਗੱਲ? ਜਿੰਨਾ ਚਿਰ ਡੇ ਯਾਰ, ਜਿੰਨਾ ਚਿਰ ਮੱਘਰ ਅੱਧੇ ਤੱਕ ਡੇਕਾਂ ਖਾ ਲੈਣਾ, ਉੱਤਰਦੇ ਤੱਕ ਖਾ ਲੈਣਾ, ਜਿੰਨਾ ਚਿਰ ਡੇਕਾਂ ਖਾਣਗੇ ਓਨਾ ਚਿਰ ਐਂ ਦੁੱਧ ਦਊ ਇਹ।
ਠੀਕ ਹੈ, ਇਹ ਤੋਂ ਬਾਅਦ ਸੁੱਕ ਜਾਣੀ ਜਦੋਂ ਵੀ 3 ਕੁ ਮਹੀਨੇ ਦੀ ਗੱਭਣ ਹੋ ਗਈ,
ਹਾਂ, ਉਦੋਂ ਬਾਅਦ ਘਟੂ ਇਹ। ਹਾਂ, 3 ਦੀ 2 ਦੀ ਰਹਿ ਗਈ ਉਦੋਂ ਹਟੂ ਇਹ। 2 ਮਹੀਨਿਆਂ ਦੀ ਜਦ ਐਨ ਨਿਕਲੇ, 2 ਮਹੀਨੇ ਰਹਿ ਗਏ ਸੂਣ ਚ, ਫੇਰ ਹਟੂ ਦੁੱਧੋਂ ਇਹ, ਓਨਾ ਚਿਰ ਨਹੀਂ ਹਟਦੀ।
ਫੇਰ ਭਾਰੀ ਹੋ ਜਾਣੀ ਹੈ। ਫਿਰ ਅਗਲਾ ਕਹਿੰਦਾ, ਜਿਵੇਂ ਅਗਲਾ ਕਹਿੰਦਾ ਭਾਰੀ ਨਹੀਂ ਨਾ ਹੁੰਦੀ, ਫੇਰ ਕਹਿੰਦੇ ਵੀਡੀਓ
ਫਿਰ ਭਾਰੀ ਹੋ ਜੂ।
ਫੇਰ ਇਹੋ ਜਿਹੀ ਹੋ ਜਾਣਾ ਨੇ,
ਬਣਾਈ, ਫਿਰ ਦੇਖੀ ਮੱਝ ਵਰਗੀ ਹੋ ਜਾਣਾ।
ਠੀਕ
ਮੋਟੀ ਹੋ ਜਾਣਾ ਪੂਰੀ ਫੁੱਲ ਇਹਨੇ। ਫੇਰ ਦੇਖੀ, ਫੇਰ ਤਾਂ ਇਹਦੇ ਆਹ ਚੀਜ਼ ਤੇ ਹੱਥ ਨਹੀਂ ਪੈਂਦਾ ਐ।
ਹੈ, ਫਿਰ ਵੀ ਰਾਜੀ ਹੋ ਜੂ ਪੂਰੀ ਫੁੱਲ।
ਰਾਜੀ ਪੂਰੀ ਹੋਊ ਯਾਰ।
ਇੰਚ ਇੰਚ ਹੈ ਨਾ ਚਰਬੀ ਚੜ ਜਾਂਦੀ ਜਦੋਂ ਫਿਰ ਉੱਪਰ
ਸਮਝਿਆ ਗੱਲ?
ਹੂੰ
ਇੰਚ ਇੰਚ 1.5 ਇੰਚ ਫਿਰ ਉੱਠ ਜਾਂਦੀਆਂ ਨੇ, ਜੋੜ ਜਾੜ ਜੇ ਕੈੜੇ ਹੋ ਜਾਂਦੇ ਨੇ, ਰੁੱਤ ਵਧੀਆ ਆ ਜਾਂਦੀ ਆ।
ਹਾਂ, ਬਾਕੀ ਜਿਹੜਾ
ਹੂੰ
ਫਿਰ ਤਾਂ ਇੱਥੋਂ 1.5 ਇੰਚ ਇੰਚ ਉੱਚੀਆਂ ਹੋ ਜਾਂਦੀਆਂ, 41 ਕੁ
ਇਹਦੀ ਹਾਈਟ ਵੀ ਹੋਊ ਬਈ 41 ਕੁ ਇੰਚ।
41 ਦੇ ਲਵੇ ਆ ਯਾਰ। ਬਾਕੀ ਜਿਹੜੀ ਤੋਰ ਆ ਵੀਰੇ, ਤੋਰ ਇਹਨਾਂ ਦੀ ਤੋਰ ਨਹੀਂ ਰਲਦੀ।
ਜਦੋਂ ਫਿਰ ਰਾਜੀ ਹੋ ਗਈ ਉਦੋਂ ਇੰਚ 2 ਇੰਚ ਹੋਰ ਉੱਠੂ ਹੈ।
ਹਾਂ ਉੱਠ ਜਾਂਦੀਆਂ ਨੇ।
ਬਾਕੀ ਤੋਰਾ ਨਹੀਂ ਰਲਦਾ ਬਾਈ ਇਹਨਾਂ ਦਾ ਜਿਹੜਾ ਤੋਰਾ।
ਉਹਦਾ ਸੁਭਾਵਿਕ ਗੱਲ ਆ ਨਾ, ਕੱਲੀ ਇਹ ਨਹੀਂ, ਕੋਈ ਵੀ ਬੱਕਰੀ ਰਾਜੀ ਹੋ ਕੇ ਉੱਚੀ ਹੋ ਜਾਂਦੀ ਹੈ, ਜੋੜ ਭਰ ਜਾਂਦੇ ਨੇ।
ਹੂੰ
ਕੱਲਾ ਇਹ ਨਹੀਂ ਵੀ ਢੂਹੀ ਦੀ ਚਰਬੀ ਜਾਂਦੀ, ਜੋੜਾਂ 'ਚ ਵੀ ਪੈਣੀ ਹੈ ਚਰਬੀ, ਸਖਤ ਮਤਲਬ
ਜਾਂ ਜੋੜਾਂ 'ਚ ਵੀ ਪੈਣੀ ਆ।
ਬਾਕੀ ਤੋਰਾ ਜਿਹੜਾ ਤੋਰਾ ਨਹੀਂ ਰਲਦਾ।
ਸਟਰੇਟ ਹੋ ਜਾਂਦੀ ਹੈ।
ਲੈ ਦੇਖ ਬੱਕਰੀ, ਲੈ ਆਹ ਬੱਕਰੀ ਦੀ ਚੀਜ਼ ਹੋਣੀ ਚਾਹੀਦੀ।
ਹੂੰ
ਵਾਲਾ ਕਹਿੰਦਾ ਬੱਕਰੀ ਲੈ, ਆਹ ਬੱਕਰੀ ਚਾਹੇ, ਆਹ ਬੱਕਰੀ ਆ ਅਸਲ।
ਜਿਹਨੂੰ ਕਹਿੰਦੇ ਨੇ ਉਹ ਬੱਕਰੀ ਆ ਇਹ।
ਸਹੀ ਗੱਲ।
ਉਹਦੀ ਭੈਣ ਆ।
ਦੇਖ
ਆਹਾ।
ਉਹ ਮਤਲਬ 2-3 ਸਾਲ ਛੋਟੀ ਆ।
ਅੱਛਾ।
ਉਹਦੀ ਭੈਣ ਆ ਉਹ ਪੱਠ। ਉਹ ਪੱਠ ਨੇ ਜੀ ਮਤਲਬ ਨਿਆਣੀ ਲਵਾਤੀ ਸੀ ਉਹਨੇ, ਇਹੀ ਚੀਜ਼ ਜਿਹੜੀ ਕਾਪੀ ਵੀ ਆ ਉਹ।
ਹੂੰ।
ਉਹ ਬੱਕਰੀ ਨੂੰ ਕੀ ਜਾਣੀਏ, ਜਿਹੜੀ ਬੱਕਰੀ ਐ ਹੱਥ ਫੇਰੇ ਤੋਂ ਸਾਲੀ ਉਹ ਗਈ ਗੋਲੀ ਵਾਂਗੂ, ਉਹ ਬੱਕਰੀ ਨਹੀਂ ਹੈਗੀ।
ਕਿਵੇਂ ਹੱਥ ਫੇਰੇ ਤਾਂ?
ਐ ਫੇਰੇ ਤੋਂ,
ਓਕੇ ਓਏ,
ਅੱਛਾ।
ਐ ਫੇਰੇ ਤੋਂ ਜਿਹੜੀ ਸਾਲੀ ਬੱਕਰੀ ਉੜੇ, ਉਹ ਬੱਕਰੀ ਨਹੀਂ ਮੰਨਦੇ ਸੀ।
ਉਹ ਪੱਠ ਫੜ ਲੈ ਤੂੰ
ਉਹ ਬੱਕਰੀ ਉਹ ਚਾਹੀਦਾ ਜਿਹੜੀ ਹੱਥ ਫੇਰੇ ਤੋਂ ਵਿੱਚ ਵੜੇ।
ਆਹ ਪੱਠ ਫੜ ਕੇ
ਠੀਕ ਹੈ।
ਦੇਖ ਵਿੱਚ ਵੜਦੀ ਆ,
ਓਏ ਆ ਜਾ, ਫਿਰ ਭੱਜੂਗੀ।
ਹਾਂ
ਦੇਖ ਖੜੀ ਆ, ਕੋਈ ਹੱਥ ਨਹੀਂ ਪਾਇਆ, ਕੁਛ ਨਹੀਂ ਪਾਇਆ। ਲੈ ਲੈ ਦੇਖ ਮਾਰਦੀ ਆ ਪੂੰਛਾਂ।
ਹਾਂ, ਸਿਰ ਤਾਂ ਨੂੰ ਜਾਗਦੀ ਹੈ।
ਆਹ ਬੱਕਰੀ ਆ ਦੁੱਧ ਵਾਲੀ, ਜਿਹੜੀ ਬੱਕਰੀ ਕਹਿੰਦੇ ਹੁੰਦੇ ਨੇ ਉਹ ਚੀਜ਼ ਆ। ਦੇਖ ਜਾ ਪੂੰਛ ਮਾਰੂ ਉਦੋਂ ਕਹੇ ਵੀ ਮਾਲਕ ਨੂੰ ਐ ਕਹਿੰਦਾ ਵੀ ਹੈਗਾ ਤੂੰ।
ਠੀਕ।
ਦੇਖ ਦੇਖ ਇਹੀ ਆਹ ਪਰਖਦੀਆਂ ਨੇ ਬੰਦੇ ਨੂੰ ਵੀ ਕਿਹੜਾ ਬੱਕਰੀਆਂ ਵਾਲਾ ਬੰਦਾ।
ਇਹਦੇ ਕੋਲੇ ਲਿਆ ਦੇ।
ਸਮਝ ਗਿਆ ਗੱਲ?
ਅਣਜਾਣ ਬੰਦੇ ਲਵੇ ਨਹੀਂ ਉਹ ਕਰਦੀਆਂ ਹੈ ਇਹ।
ਨਹੀਂ ਨਹੀਂ,
ਨਾਲੇ ਤੂੰ
ਹਾਂ।
ਬੰਦੇ ਨੂੰ ਹੱਥ ਫੇਰਨ ਦਾ ਹਿਸਾਬ ਆਉਣਾ ਚਾਹੀਦਾ।
ਅੱਛਾ, ਹੱਥ ਫੇਰਨ, ਹਾਂ
ਇੱਕ ਹੋਰ ਦੇਖ,
ਆਹ ਇਹਦੀ ਭੈਣ ਆ ਮਤਲਬ ਬਾਅਦ ਵਾਲੇ ਸੂਏ ਦੀ।
ਹਾਂ, ਬਾਅਦ ਵਾਲੇ ਸੂਏ ਦੀ ਆ।
ਇਹਦਾ ਦੋ ਮਤਲਬ ਦੂਜੇ ਤੀਜੇ ਦੋ ਸੂਏ ਛੱਡ ਕੇ, ਇਹ ਛੋਟੀ ਉਮਰ ਦੀ ਆ, ਪਲੂਣ ਪਾਠੀ ਆ ਜੀ, ਪਹਿਲੀ ਵਾਰ ਸੂਈ।
ਹੂੰ ਹੂੰ ਹੂੰ। ਠੀਕ ਹੈ, ਠੀਕ ਹੈ।
ਅਗਲਾ ਕਹਿੰਦਾ ਬੱਕਰੀ ਦੇਖ, ਬੱਕਰੀ ਤਾਂ ਹੈਗੀ ਆ,
ਇਹਦੇ ਬੱਚੇ ਮਤਲਬ ਸਾਨੂੰ ਬੱਚੇ ਦੇ ਮਰ ਗਏ ਸੀ। ਆਹ ਛੋਟੀ ਪੱਠ।
ਮਰ ਗਏ ਸੀ ਛੋਟੀ ਪੱਠ।
ਬੱਕਰੀ ਹੈਗੀ ਆ ਬਾਗ ਦੀ, ਠੀਕ ਆ।
ਹੂੰ।
ਮੈਂ ਤਾਂ ਕਦੇ ਵੜਿਆ ਨਹੀਂ ਇਹਨਾਂ 'ਚ। ਆ ਦੇਖ ਇੱਥੋਂ ਪਤਾ ਲੱਗਦਾ ਇਹ ਸਿਆਣਦੇ ਨੇ ਵੀ ਹੈਗਾ ਬੱਕਰੀਆਂ ਵਾਲਾ ਬੰਦਾ ਕੋਈ।
ਠੀਕ ਹੈ।
ਦੇਖ ਇੱਥੋਂ ਪਤਾ ਲੱਗਦਾ ਬੱਕਰੀ ਨੂੰ ਵੀ ਮਾਲਕ ਹੈਗਾ ਕੋਈ, ਗੁੱਜਰਾਂ 'ਚ ਦਮ ਹੈਗਾ।
ਸਹੀ ਗੱਲ ਆ। ਸਹੀ ਗੱਲ ਆ ਬਈ ਇਹ ਤਾਂ।
ਸਮਝ ਗਏ ਗੱਲ?